ਦੇ ਮੈਨੂੰ ਰੁਪਈਆ।
ਆ ਲਓ ਜੀ, ਸਵੇਰ ਦਾ ਮੈਂ ਕੋਈ ਵਲੌਗ ਸ਼ੁਰੂ ਨਹੀਂ ਕੀਤਾ। ਮੈਨੂੰ ਆ ਦੋ ਜਣੇ ਇੰਨਾ ਤੰਗ ਕਰਦੇ ਆ, ਇੰਨਾ ਤੰਗ ਕਰਦੇ, ਮੈਨੂੰ ਕੁੱਟਣ ਵੀ ਆਏ, ਮੈਨੂੰ ਮਾਰਨ ਵੀ ਆਏ, ਮੈਂ ਆਪਣੀ ਜਾਨ ਮਸਾਂ ਬਚਾਈ ਆ।
ਅਸੀਂ
ਹੈ ਆ ਦੇਖੋ ਭੱਜ ਗਏ ਹੁਣ। ਹਾਰ ਕੇ ਮੈਂ ਕੈਮਰਾ ਔਨ ਕੀਤਾ, ਮੈਂ ਕਿਹਾ ਮੈਂ ਕੈਮਰਾ ਔਨ।
ਅਸੀਂ ਅਸੀਂ ਕਦੋਂ ਕੁੱਟਿਆ? ਅਸੀਂ ਕਦੋਂ ਕੁੱਟਿਆ ਤੈਨੂੰ, ਮਾਰਿਆ? ਦੱਸ ਦੱਸ।
ਉਹ ਮਾਰਦੇ ਸੀ ਇੱਧਰ ਬੈਠੇ ਤੇਰੇ ਤੋਂ ਚੋਰੀ ਚੋਰੀ।
ਮੰਮੀ, ਮੈਨੂੰ ਟੱਟੀ ਕਰ ਜਾਣੇ।
ਤੈਨੂੰ ਮੈਂ ਚੰਡੀਗੜ੍ਹ ਨਾ ਤੋਰਦਾ ਪਹਿਲਾਂ।
ਚਲੋ ਭਾਈ, ਪੈਸੇ ਦਿੱਤੇ ਕਿਉਂ ਨਾ?
ਕੋਈ ਦੇ ਦੂਗੀ, ਪਹਿਲਾਂ ਪੇਪਰ ਤਾਂ ਦੇ ਲੈ, ਤੇਰੀ ਮਾਂ ਬੈਠੀ ਹੈ ਚੰਡੀਗੜ੍ਹ।
ਪਤਾ ਨਾ
ਨਹੀਂ, ਮਾਂ ਬੈਠੀ, ਮਾਂ ਤਾਂ ਬੈਠੀ ਬੈਠੀ।
ਕੈਨੇਡਾ ਤੋਰਾਂਗੇ
ਨਾ ਕੀ ਪਤਾ ਕੋਈ ਹੋਰ ਵੀ ਬੈਠੀ ਹੋਵੇ ਚੰਡੀਗੜ੍ਹ ਤੇਰੀ ਮਾਂ।
ਇਹ ਹੱਥ ਪੁੱਠੀ।
ਤੋਰਾ ਤੈਨੂੰ ਚੰਡੀਗੜ੍ਹ ਤੋਰਾ ਪਹਿਲਾਂ।
ਜਾਲਾ ਸਾਰੇ ਜਾਣੇ ਜਾ ਰਹੇ ਆ,
ਜਾਂ ਆਂਟੀ ਕੋ ਚਲੇ ਜਾਏ, ਰਮਨ ਕੋ।
ਆਹੋ, ਉੱਥੇ ਆਪਣੀ ਆਂਟੀ ਕੋਲ ਚਲੇ ਜਾ।
ਸਾਰੇ ਸਾਰੇ ਜਾਣੇ ਜਾ ਰਹੇ ਆ, ਮੈਂ ਹੀ ਨਹੀਂ ਕਰਦਾ ਜਾਣਾ।
ਕੈਮਰਾਮੈਨ
ਜਾ ਤੁਸੀਂ ਮੈਨੂੰ ਭੇਜ ਜਾਂਦੇ।
ਆ ਇੱਧਰ ਵੀਡੀਓ ਨਹੀਂ ਬਣਾਉਣੀ, ਮਾਰਨਾ ਹੱਥ ਤਾਂ ਬਥੇਰਾ ਚੱਲਦਾ। ਬੈਕ ਕੈਮਰਾ ਕਰ ਲੋ। ਕੈਮਰਾਮੈਨ ਨੂੰ ਇਹ ਨਹੀਂ ਪਤਾ ਵੀਡੀਓ ਕਿਵੇਂ ਬਣਾਉਣੀ ਆ। ਛੱਡ।
ਇਹ ਇਹ
ਵਿੱਚੇ ਮੈਂ ਟੀਚਰ ਆ, ਵਿੱਚੇ ਮੈਂ ਹਾਊਸ ਵਾਈਫ ਆ, ਹੂੰ ਵਿੱਚੇ ਮੈਂ ਪਸ਼ੂ ਪਾਲਣ ਦਾ ਵੀ ਕੰਮ ਕਰਦੀ ਆ। ਹੈ ਮੈਂ ਕੁਕਿੰਗ ਵੀ ਕਰਦੀ ਆ, ਮੈਂ ਬਲੌਗਿੰਗ ਵੀ ਕਰਦੀ ਆ।
ਨਰੇਗਾ ਵਾਲੀ ਨਾ ਕਹੇ।
ਕੈਮਰਾ ਐ ਕਰਕੇ ਲਾਉਂਦੇ ਆ। ਆਹ ਵੀਡੀਓ ਬਣਦੀ ਆ, ਦੇਖ ਲਓ। ਆਓ ਬੈਕ ਕੈਮਰੇ ਨਾਲ ਵੀਡੀਓ ਬਣਾ ਲਓ।
ਕੈਮਰਾ।
ਸਾਡਾ ਕੈਮਰਾਮੈਨ ਆਏ ਆਏ ਬੈਠਾ ਆ, ਹੱਥ ਆਉਂਦਾ ਹੋਊ ਵਿੱਚ ਆਉਂਦਾ ਆ, ਉਂਗਲੀ ਇੰਨੀ ਵੱਢ ਦੇਣੀ ਆ ਮੈਂ। ਇੱਕ ਹੱਥ ਨਾਲ ਫੜ ਲਓ।
ਤੂੰ ਕਿਹੜਾ ਅਕ- ਅਕਬਰ ਆ?
ਉਹ ਕੀ ਹੁੰਦਾ?
ਅਕਬਰ।
ਹਾਏ ਹਾਏ,
ਪੱਕੇ ਕੱਟ ਦੀਏ।
ਆ ਦੇ ਡੀ ਦਾ ਡੀ ਤੱਕ ਤਾਂ ਕਰਤਾ।
ਟੀ ਤੱਕ ਖਾਤਾ ਹੀ
ਆ ਦੇ, ਇਹ ਆਪਾਂ ਉੱਥੇ ਪਹਿਲਾਂ ਪਾਉਣ ਲੱਗੇ ਸੀ ਗਲਤੀ ਨਾਲ।
ਆਇਲ।
ਕਾਪੀਆਂ ਭਰਤੀਆਂ ਮੈਂ ਲਿਖ ਲਿਖ ਕੇ।
ਮੈਂ ਬਣੀਆਂ ਨੇ, ਤੈਂ ਨਹੀਂ ਬਣੀਆਂ।
ਲਿਖ ਕੇ ਤਾਂ ਮੈਂ ਹੀ ਦਿੰਨੀ ਆ, ਆਨਸਰ ਤੂੰ ਦਿੰਨਾ ਆ।
ਹਜ਼ਾਰ ਰੁਪਈਆ ਦੇ ਤੇ ਕੋਈ ਮੁਸ਼ਕਿਲ।
ਪਹਿਲਾਂ ਪੜ੍ਹ ਲਾ,
ਮੈਂ ਕਹਿੰਦਾ ਤੈਨੂੰ ਹੁਣੇ ਤੇ ਚੰਡੀਗੜ੍ਹ ਨਾ ਛੱਡਿਆ ਮੈਂ ਪਹਿਲਾਂ।
ਪਹਿਲਾਂ ਪੜ੍ਹ ਲਾ, ਬਾਅਦ ਦੀਆਂ ਗੱਲਾਂ ਨੇ ਇਹ।
ਛੱਬੀ ਤਰੀਕ ਨੂੰ ਫਾਈਨਲ ਕਰਤਾ ਤੂੰ।
ਕਦੇ ਮੈਂ ਕਿਤੇ ਗਈ ਆ?
ਕਈ ਤਾਂ ਆਈ ਸੀ ਟੱਟੀ ਕਰ, ਮੈਂ ਇਹਨਾਂ ਪਹਿਲਾਂ ਦੀ ਗਈ ਹੋਈ ਆ।
ਤੈਂ
ਯਾਰ ਬੰਦਿਆਂ ਵਾਂਗੂ ਬੈਠ ਕੇ ਪੜ੍ਹ ਲਾ।
ਭਾਈ ਤੂੰ
ਇੱਕ ਅੱਧਾ ਪੇਪਰ ਰਹਿ ਗਿਆ, ਜਦੋਂ ਇੱਕ ਅੱਧਾ ਪੇਪਰ ਰਹਿ ਜਾਂਦਾ ਫਿਰ ਇੱਕ ਨੇ ਕਰਦੇ ਹੁੰਦੇ ਆ। ਉਹੀ ਦੁਖੀ ਕੀਤਾ ਪਿਆ ਅੱਜ।
ਇੱਕ ਮੈਡਮਾਂ ਦੇ ਪੰਗੇ ਪਾਏ ਪਏ ਨੇ ਵੀ ਮੈਡਮਾਂ ਦੇ ਹੋਮਵਰਕ ਭਰੇ।
ਇਹ ਦੋ ਪੇਪਰ ਰਹਿੰਦੇ ਸੀ, ਕੱਲ ਦਾ ਮੈਸੇਜ ਆਇਆ ਹੋਇਆ ਵੀ ਟ੍ਰਿਪ ਤੇ ਜਾਣਾ, ਵੀ ਪਹਿਲਾਂ ਜ਼ਿਆਦਾ ਪੇਪਰ ਲੈ ਲਓ।
ਤੈਂ ਕਦੇ ਤੈਂ ਪੜ੍ਹ ਕੇ ਨਹੀਂ ਸੁਣਾਉਣਾ।
ਇਹ ਸਕੂਲ ਵਾਲਿਆਂ ਨੂੰ ਸਿੱਧੀ ਆ, ਜਿੰਨੇ ਵੀ ਪੇਰੈਂਟਸ ਮੇਰੀ ਵੀਡੀਓ ਦੇਖਦੇ ਨੇ, ਸਕੂਲ ਵਾਲਿਆਂ ਨੂੰ ਸ਼ੇਅਰ ਕਰਿਓ ਹਨਾ ਬਈ।
ਮੈਡਮ ਆ ਕੀ ਮੇਰੇ ਸਭ ਤੇਰੇ ਮੂੰਹ ਤੇ ਗਏ।
ਹਾਏ, ਚਸ਼ਮੇ ਤੇ ਬਹਿ ਗਈ ਸੀ ਤੇ ਨਹੀਂ ਟੁੱਟਦਾ ਤਾਂ ਨਹੀਂ ਬਈ।
ਦੋ ਜ਼ਿਆਦਾ ਛੋਟੇ
ਜਾਂ ਤਾਂ ਪਹਿਲਾਂ ਪੇਪਰ ਲੈ ਲਓ ਹਨਾ ਵੀ, ਜਾਂ ਪਹਿਲਾਂ ਟ੍ਰਿਪ ਤੇ ਲੈ ਜਾਓ। ਇਹਨਾਂ ਦੋਨਾਂ ਚੋਂ ਪਹਿਲਾਂ ਇੱਕ ਕੰਮ ਕਰ ਲਓ ਤੁਸੀਂ।
ਚਾਲ।
ਹੁਣ ਜਿੰਨੇ ਵੀ ਪੇਰੈਂਟਸ ਮੇਰੀ ਵੀਡੀਓ ਦੇਖਦੇ ਨੇ, ਇਹ ਸਕੂਲ 'ਚ ਕਿਸੇ ਵੀ ਟੀਚਰ ਨੂੰ, ਪ੍ਰਿੰਸੀਪਲ ਨੂੰ ਵੀਡੀਓ ਮੇਰੀ ਸ਼ੇਅਰ ਜ਼ਰੂਰ ਕਰਿਓ। ਮੈਂ ਵੀ ਕਰੂੰਗੀ, ਸਕੂਲ ਵਾਲਿਆਂ ਨੂੰ ਮੈਂ ਕਰੂੰਗੀ।
ਸਕੂਲ ਵਾਲਿਆਂ ਨੂੰ ਇਹ ਨਾ ਨਾ ਕਰੀ, ਮੈਂ ਸਕੂਲ ਵਾਲਿਆਂ ਨੂੰ
ਜਦੋਂ ਬੰਦਾ, ਤੁਹਾਨੂੰ ਪਤਾ ਬੱਚੇ ਪੜ੍ਹਦੇ ਨੇ, ਬੱਚਿਆਂ ਦਾ ਦਿਮਾਗ ਜਿਹੜਾ ਉਹ ਕਰਤਾ ਭੜਕਾਤਾ।
ਚੰਡੀਗੜ੍ਹ ਹੀ ਦੀਂਦਾ ਹੁਣ ਇਹਨਾਂ ਨੂੰ। ਕੀ ਦੀਂਦਾ ਚੰਡੀਗੜ੍ਹ?
ਕੀ ਹੈ ਚੰਡੀਗੜ੍ਹ? ਕੁਝ ਨਹੀਂ ਹੈਗਾ।
ਕੁਛ ਨਹੀਂ, ਉਹ ਤਾਂ ਪ੍ਰਾਂਤ ਬਣਾਈ ਵੀ ਆ ਆਪਣਾ।
ਕੀ ਪਤਾ ਬਣਾ ਉੱਥੇ ਤੋਂ ਹੀ ਲੈ ਕੇ ਜਾ ਲੋ ਲੋਕ ਗਾਰਡਨ ਹੈ,
ਕੈਪੀਟਲ ਰੋਜ਼ ਗਾਰਡਨ 'ਚ ਕੀ ਆ? ਮੈਂ ਦੇਖ ਕੇ ਆਈ ਹੋਈ ਆ, ਉੱਥੇ ਕੁਛ ਨਹੀਂ।
ਉੱਥੇ ਤੋਂ ਹੀ ਲੈ ਕੇ ਜਾਣਾ।
ਹੋਰ ਕਿੱਥੇ ਲੈ ਕੇ ਜਾਣਾ?
ਉਹ ਕੀ ਕਹਿੰਦੇ, ਫਨ ਸਿਟੀ ਲੈ ਕੇ ਜਾਣਾ।
ਫਨ ਸਿਟੀ। ਫਨ ਮੇਰੇ ਨਾਲ ਕਰ ਲਾ ਜਾ ਕੇ, ਹੀ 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 ਹਾ ਹੀ।
ਅੱਜ ਬੜੇ ਆ ਕੀ ਖੜੇ।
ਫਨ ਕਰਨਾ ਮੇਰੇ ਨਾਲ ਕਰ ਲਾ, ਨਾਲੇ ਫ੍ਰੀ ਚ ਫਨ।
ਨਹੀਂ ਮੰਮੀ, ਖੜੇ ਕੋਈ ਫਨ ਨਹੀਂ ਉੱਤੇ ਉੱਤੇ ਇਹ।
ਕਿਤੇ ਪਾਸਪੋਰਟ ਵਾਲੇ ਤੇ ਲੈ ਕੇ ਜਾਣਾ ਵੀ ਪਾਸਪੋਰਟ ਨੇ ਬਣਾ।
ਹਾਂ ਹਾਂ, ਤੈਨੂੰ ਤੈਨੂੰ ਤਿਆਰ ਕਰਾ ਲੈ।
ਪਾਸਪੋਰਟ ਤਾਂ ਹੁਣ ਜਿੱਥੇ ਮਰਜ਼ੀ ਬਣਾ ਲਾ, ਘਰੇ ਬੈਠ ਕੇ ਬਣਾ ਲਾ। ਲਿਆ ਮੈਂ ਅਪਲਾਈ ਕਰ ਦਿੰਦੀ ਆ।
ਮੈਡਮਾਂ ਨੂੰ ਪਹਿਲਾਂ ਪੈਨਲ ਪੁੱਛ ਲਿਆ ਵੀ ਕਿੱਥੇ ਘੁਮਾਉਣਾ।
ਫਨ ਸਿਟੀ ਉਹ ਸਾਨੂੰ ਪਤਾ,
ਤੈਂ ਤਾਂ ਮੈਂ ਕਿਹਾ ਵੀ ਉੱਥੇ ਪਹਿਲਾਂ ਜਾ ਕੇ ਕੀਤਾ ਤਿਆਰੀ ਪਤਾ ਤੁਹਾਨੂੰ।
ਸਾਰਾ ਪਤਾ, ਜਿਹੜੀ ਮੈਸੇਜ ਵਿੱਚ ਲਿਖਿਆ ਹੋਇਆ ਸੀ।
ਸਾਰਾ ਪੜ੍ਹ ਲਿਆ ਇਹਨੇ ਕੱਲ। ਜਦੋਂ ਦਾ ਮੈਸੇਜ ਆਇਆ ਉਦੋਂ ਦਾ ਇਹਦਾ ਦਿਮਾਗ ਘੁੰਮਿਆ ਪਿਆ।
ਜਦੋਂ ਮੈਂ ਪੜ੍ਹਦੀ ਹਟੀ ਆ, ਮੈਂ ਅੱਜ ਦੇਖਣਾ ਸੀ ਕੱਲ ਨੂੰ ਵੀ ਪੈਂਦਾ ਕਿ ਨਹੀਂ ਪੈਂਦਾ।
ਹੁਣ ਅੰਗਰੇਜ਼ੀ ਦੇ ਪੇਪਰ ਚੱਜ ਨਾਲ ਨੰਬਰ ਆਉਣੇ ਚਾਹੀਦੇ ਨੇ।
ਮੈਂ ਡੈਡੀ ਆ ਫੋਨ ਚੱਕਿਆ, ਉੱਥੇ ਮੈਸੇਜ ਆਇਆ ਸੀ।
ਨੰਬਰ ਤਾਂ ਮੇਰੇ ਆਉਣਗੇ, ਪੜ੍ਹਦੀ ਤਾਂ ਮੈਂ ਆ।
ਲਿਖਦੀ ਆ ਗੱਲੇ ਅਸਲ ਮੈਂ ਦਿੱਤਾ ਹੈ, ਤੈਨੂੰ ਤੇ ਪਤਾ ਤੂੰ
ਚਾਰ ਜਮਾਤਾਂ ਹੋਰ ਪੜ੍ਹ ਲੈਂਦੀ, ਅੱਜ ਕੈਨੇਡਾ ਬੈਠੇ ਹੁੰਦੇ।
ਹੈ ਦੋ ਜਮਾਤਾਂ ਹੀ ਪੜ੍ਹ ਲਿੱਤੀ।
ਆ ਆਹ ਸ਼ਿਕਾਇਤ ਇਹਨਾਂ ਨੂੰ ਹਰ ਵਾਰੀ ਮੇਰੇ ਤੋਂ ਰਹਿੰਦੀ ਆ। ਜੇ ਮੈਂ ਵੱਧ ਪੜ੍ਹੀ ਲਿਖੀ ਹੁੰਦੀ ਫਿਰ ਮੈਂ ਤੁਹਾਡੇ ਨਾਲ ਵਿਆਹ ਕਰਾਉਂਦੀ।
ਤੇ ਕਿ ਆ ਤੇ ਕਿ ਮੱਚੇ ਦੀ ਹੋਣੀ ਸੀ ਮੈਂ ਤਾਂ ਮੰਮੀ ਕੋ।
ਸੰਜੋਗ ਪੰਜੋਗ ਭਿੜੇ ਜਾਂਦੇ ਨੇ।
ਪੱਕੀ ਗੱਲ ਹੈ।
ਤੁਸੀਂ ਬਣਾ ਦਿੱਤੇ ਪਈ ਮੰਮੀ ਨੂੰ ਇੱਥੇ ਆ।
ਬੜੀ ਸ਼ਿਕਾਇਤ ਰਹਿੰਦੀ ਹੈ ਇਹਨਾਂ ਨੂੰ ਮੇਰੇ ਤੋਂ।
ਹਾਂ, ਕਿਸੇ ਪੜ੍ਹੀ ਲਿਖੀ ਨਾ ਕਰਾ ਦਿੱਤੇ ਫਿਰ।
ਪੜ੍ਹੀ ਲਿਖੀ ਹੋਗਾ।
ਇਹਨਾਂ ਨੂੰ ਤਾਂ ਹਰ ਹਰਸਿਮਰਤ ਕੌਰ ਬਾਦਲ ਦਾ ਰਿਸ਼ਤਾ ਆਉਂਦਾ ਸੀ, ਇਹਨਾਂ ਨੇ ਠੁਕਰਾਤਾ।
ਚੁੱਪ, ਕਿਸੇ ਦਾ ਨਾਮ ਨਹੀਂ ਲੈਣਾ।
ਅਸੀਂ ਕਿਹਾ ਨੋ ਲਿਆ ਉਹਨੇ ਕੀ
ਐਕਸ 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 ਇਹਨਾਂ ਦੀ।
ਹੁਣ ਉਹਨਾਂ ਨੂੰ ਪਤਾ ਸੀ, ਹੁਣ ਉਹਨਾਂ ਨੂੰ ਪਤਾ ਲੱਗ ਜਾਣਾ ਵੀਡੀਓ ਦੇਖਦੇ ਕੀ ਦਾ ਵੀਡੀਓ ਦਾ ਹਿੱਸਾ ਉਹਦਾ।
ਇਹ ਹਰ ਵਾਰ ਇਹਨਾਂ ਦੀ ਇੱਕੋ ਹੀ ਗੱਲ, ਪੜ੍ਹ ਲੈਂਦੀ, ਪੜ੍ਹ ਲੈਂਦੀ, ਪੜ੍ਹ ਲੈਂਦੀ। ਮੈਂ ਕਿਹਾ ਪੜ੍ਹ ਲੈਂਦੀ, ਤੁਸੀਂ ਪੜ੍ਹ ਲੈਂਦੇ, ਤੁਸੀਂ ਪੜ੍ਹ ਲੈਂਦੇ। ਕਿੰਨੀਆਂ ਜਮਾਤਾਂ ਪੜ੍ਹੇ? ਹਟਦਾ ਨਹੀਂ ਮੇਰੇ ਉੱਤੇ ਲਾਈਨਾਂ ਮਾਰੀ ਜਾਂਦਾ।
ਚਿੱਟਾ ਕੱਢਤਾ ਉਹ।
ਬੀਬੀ ਪੜ੍ਹ ਕੇ ਜਮਾਤਾਂ ਚਾਰ, ਪਿੰਡ ਦੀ ਸਰਪੰਚ।
ਮੈਂ ਛੋਟੇ ਤੋਂ ਪੁੱਛਿਆ।
ਮੈਂ ਅੱਠ ਪੜ੍ਹਿਆ।
ਕਿੰਨੇ? ਅੱਠ।
ਡੈਡੀ ਤੇਰੇ ਨਾਲ ਦੀ ਦੋ ਜਮਾਤਾਂ ਘੱਟ ਆ। ਮੰਮੀ ਦਸ ਪੜ੍ਹੀ ਆ, ਡੈਡੀ ਤਾਂ ਅੱਠ ਪੜ੍ਹੀ ਆ।
ਵੱਧ ਪੜ੍ਹ ਕੇ ਵੀ ਕੀ ਕਰ ਲੈਂਦੇ?
ਅੱਠ ਚੌਕਾ ਬੱਤੀ।
ਅੱਠ ਜੋਗਾ ਪੱਤੀ ਪੜ੍ਹਿਆ।
ਬੱਤੀ ਜਮਾਤਾਂ,
ਹੋ ਗਿਆ ਬੱਤੀ।
ਉਹ ਪੈਨ ਦੇ ਮੰਮੀ, ਉਹ ਦੂਆ ਪੈਨ ਦੇ। ਅੱਠ ਜੋਗਾ ਪੱਤੀ।
ਪੂਰੀਆਂ ਬੱਤੀ ਜਮਾਤਾਂ।
ਪੂਰੀਆਂ ਬੱਤੀ ਜਮਾਤਾਂ।
ਸੱਤਵੀਂ ਚ ਸੀਗਾ ਲੇਖ।
ਕਿਹੜਾ?
ਉਹ ਗਧੇ ਵਾਲਾ, ਉਹ ਸਾਮ ਮੁੱਲ ਦਾ। ਕਹਿੰਦਾ ਤੂੰ ਕੈ ਜਮਾਤਾਂ ਪੜ੍ਹਿਆ? ਕਹਿੰਦਾ ਮੈਂ ਪੂਰੀਆਂ ਬੱਤੀ ਜਮਾਤਾਂ ਪੜ੍ਹਿਆ, ਤੱਕ ਵੀ ਕਿਤਾਬ ਚੱਕ ਕੇ ਲੈ ਗਿਆ।
ਨਹੀਂ ਤਾਂ ਮੈਂ ਹੋਰ ਪੜ੍ਹੀ ਜਾਂਦਾ।
ਜਿੱਥੇ ਸਾਮ ਆ ਜਾਂਦੀ ਸੀ ਟੇਕ ਦੀ, ਉੱਥੇ ਹੀ ਗਧੇ ਨੂੰ ਲੈ ਕੇ ਬਹਿ ਜਾਂਦਾ ਸੀ। ਕੋਠੇ ਤੇ ਥੱਲੇ ਉੱਤੇ।
ਆਹ ਗੱਲ ਗਲਤ ਆ, ਕੋਠੇ ਤੇ ਗਧਾ ਕਿਵੇਂ ਚੜ ਜੂ?
ਪੌੜੀਆਂ ਰਾਹੀਂ।
ਅੱਲਾ ਹਾਏ, ਤੇ ਗਧਾ ਤਾਂ ਗਧਾ ਹੀ ਸੀ।
ਪੌੜੀਆਂ ਨਹੀਂ।
ਸਰਾਸਰ ਝੂਠ ਗਪੌੜ ਲਾ। ਪੜ੍ਹੇ ਜੇ ਬੁੱਕ ਪੜ੍ਹੀ ਹੋਵੇ ਤਾਂ ਸਟੋਰੀ ਪਤਾ ਹੋਵੇ।
ਤੈਂ ਬੜੀ ਪੜ੍ਹੀ ਸੀ। ਦੱਸ।
ਬੁੱਕ ਪੜ੍ਹੀ ਤੀ, ਲਾੜੇ ਤੋਂ ਸਾਮ ਮੁੱਲ ਲਿੱਤੀ ਤੀ।
ਆ ਮੈਨੂੰ ਆ ਤੇਰੇ ਜਿਹੜੇ ਆ ਮਡਿਊਲ ਨੇ, ਮੈਨੂੰ ਸਾਰੇ ਯਾਦ ਨੇ। ਇਹ ਸਨ
ਬੁੱਕ ਮਾਰਤੀਗਾ।
ਬੋਲਣੀ ਆਉਂਦੀ ਨਹੀਂ।
ਸੈਂਟੈਂਸ ਸੈਂਟੈਂਸ ਇਹ ਸਾਰੇ ਸਨ ਮੈਨੂੰ ਯਾਦ ਨੇ। ਮੈਨੂੰ ਅਸੀਂ ਇਹ ਕਰਦੇ ਹੁੰਦੇ ਸੀ।
ਡੈਡੀ ਤੈਨੂੰ ਯਾਦ ਨਹੀਂ?
ਜੇ ਮੈਂ ਪੜ੍ਹੀ ਲਿਖੀ। ਇਹ ਮੈਨੂੰ ਨਾਲੇ ਪਹਿਲਾਂ ਮੈਨੂੰ ਪਤਾ ਕੀ ਪੁੱਛਦਾ ਜੁਝਾਰ, ਕਹਿੰਦਾ ਮੰਮਾ ਤੁਸੀਂ ਤਾਂ ਇੱਕ ਸਬਜੈਕਟ ਜਿਹੜਾ ਇੰਗਲਿਸ਼ ਦਾ ਪੜ੍ਹਿਆ ਤੇ ਹੁਣ ਤੁਸੀਂ ਮੇਰੀਆਂ ਬੁੱਕਸ ਕਿਵੇਂ ਪੜ੍ਹ ਲੈਂਦੇ ਹੋ ਜਾਂ ਤੁਹਾਨੂੰ ਇੰਗਲਿਸ਼ ਕਿਵੇਂ ਸਮਝ ਆ ਜਾਂਦੀ ਆ? ਫਿਰ ਮੈਂ ਇਹਨੂੰ ਕਿਹਾ ਵੀ ਤੂੰ ਆਹ ਵਾਲਾ ਸੈਂਟੈਂਸ ਮੈਨੂੰ ਪੜ੍ਹ ਕੇ ਸੁਣਾ। ਇਹ ਥੋੜਾ ਜਿਹਾ ਅੜ ਜੇ ਗਿਆ ਪੜ੍ਹਨ 'ਚ। ਆ ਹੁਣ ਕਾਹਦੇ ਹੱਥ ਮਾਰਦਾ? ਤੇ ਫਿਰ ਮੈਂ ਮੈਂ ਇਹਨੂੰ ਪੜ੍ਹ ਕੇ ਸੁਣਾਇਆ। ਮੈਂ ਕਿਹਾ ਵੀ ਮੈਂ ਇੱਕ ਸਬਜੈਕਟ ਇੰਗਲਿਸ਼ ਦਾ ਇੰਗਲਿਸ਼ ਚ ਪੜ੍ਹਿਆ। ਇਹ ਨਾ ਇਹਨੇ ਮੈਨੂੰ ਐ ਪੁੱਛਿਆ ਸੀ, ਤੁਸੀਂ ਅੰਗਰੇਜ਼ੀ ਵੀ ਇੰਗਲਿਸ਼ ਚ ਪੜ੍ਹੀ ਸੀ? ਹੁਣ ਮੈਨੂੰ ਯਾਦ ਆ ਗਿਆ, ਇਹਨੇ ਐ ਪੁੱਛਿਆ, ਮੰਮਾ ਤੁਸੀਂ ਅੰਗਰੇਜ਼ੀ ਵੀ ਇੰਗਲਿਸ਼ ਚ ਪੜ੍ਹੀ ਸੀ? ਮੈਂ ਕਿਹਾ ਹਾਂ, ਮੈਂ ਅੰਗਰੇਜ਼ੀ ਵੀ ਇੰਗਲਿਸ਼ ਚ ਪੜ੍ਹੀ ਸੀ। ਅੰਗਰੇਜ਼ੀ ਔਰ ਇੰਗਲਿਸ਼ ਇੱਕੋ ਹੀ ਹੁੰਦਾ ਆ, ਅੰਗਰੇਜ਼ੀ ਉਹਨੂੰ ਪੰਜਾਬੀ ਚ ਕਹਿ ਦਿੰਦੇ ਆ। ਵੀ ਮੈਂ ਤਾਂ ਬਿਨਾਂ ਤੋੜੇ ਮਰੋੜੇ ਪੜ੍ਹ ਲੈਂਦੀ ਆ, ਹਨਾ।
ਤੂੰ ਪੜ੍ਹੀ ਆ ਮੰਮੀ, ਸਾਡੇ ਤੋਂ ਪੜ੍ਹੀ ਆ ਤੂੰ।
ਬੜੀ ਆ ਚਾਹੇ ਕੁਛ ਵੀ ਆ, ਬੰਦਾ ਗੱਲ ਬੜੇ ਛੋਟੇ ਦੀ ਨਹੀਂ ਹੁੰਦੀ, ਦਿਮਾਗ ਦੀ ਗੱਲ ਹੁੰਦੀ ਆ। ਮੈਂ ਪੜ੍ਹ ਕੇ ਵੀ, ਤੇਰੇ ਡੈਡੀ ਨੇ ਵੀ ਤਾਂ ਪੜ੍ਹਿਆ ਹੀ ਆ, ਏ ਬੀ ਸੀ ਤਾਂ ਆਉਂਦੀ ਹੋਈ ਆ, ਉਹਨਾਂ ਨੂੰ ਪੜ੍ਹਾ ਲਾ ਕੋਈ ਬੁੱਕ, ਨਹੀਂ ਪੜ੍ਹਨੀ ਆਉਣੀ।
ਆ ਗਿਆ।
ਆ ਗਏ। ਕੱਲ ਜਦੋਂ ਮੈਂ ਇਹਨਾਂ ਦੇ ਕੋਲ ਬੈਠੀ ਰਹੀ, ਉਦੋਂ ਤੱਕ ਤਾਂ ਮੈਂ ਬਹੁਤ ਵਧੀਆ ਸੀਗੀ, ਚੰਗੀ ਸੀਗੀ, ਤੇ ਮੈਂ ਉੱਠ ਕੇ ਬਸ, ਓਏ ਖੁੱਲ ਗਿਆ। ਉੱਪਰ ਉੱਪਰ ਨੂੰ ਕਰੋ, ਉੱਪਰ ਨੂੰ।
ਉੱਪਰ ਨੂੰ ਕਰਦੇ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ, ਰਾਈਟ ਰਾਈਟ।
ਠੀਕ।
ਤੇ ਜਦੋਂ ਮੈਂ ਉੱਠ ਕੇ ਥੋੜਾ ਜਿਹਾ ਹੀ ਬਸ ਬਾਹਰ ਗਈ ਕਮਰੇ ਤੋਂ, ਉਦੋਂ ਕਹਿੰਦੇ ਕਹਿੰਦੇ ਇਹ ਤਾਂ ਕਹਿੰਦੇ ਚੰਗੀ ਹੋਈ ਨਹੀਂ। ਪਤਾ ਕੀ ਕਿਹਾ ਸੀ? ਐਂ ਕਹਿੰਦੇ ਸੀ, ਇਹਦਾ ਖਰਾਬ ਹੀ ਬਹੁਤ ਆ, ਤੇਰੀ ਮੰਮੀ ਦਾ ਕਹਿੰਦਾ ਖਰਾਬ ਬਹੁਤ ਆ, ਲੜਾਕੀ ਬਹੁਤ ਆ।
ਕਿਆ ਕਰਾਂ ਮੈਂ?
ਧੰਨ ਇਹ ਜਿਹੜੇ ਮੇਰੇ ਨਾਲ ਕੱਟਦੇ, ਮੇਰੇ ਨਾਲ ਹੋਰ ਕੋਈ ਨਹੀਂ ਕੱਟਦਾ ਕੋਈ ਵੀ।
ਹਾਂ, ਕਿਹਦੇ ਨਾਲ ਲਿਪਦੀ ਉਹਦੇ ਦੰਦ ਪਾ ਕੇ ਨੇ। ਡੈਡੀ ਦੰਦ ਪਾ ਕੇ ਨੇ।
ਪਤਾ ਨਹੀਂ ਇਹ ਵਿਚਾਰੇ ਧੱਕੇ ਨਾਲ ਮੈਨੂੰ ਝੱਲੀ ਜਾਂਦੇ ਨੇ, ਪਤਾ ਨਹੀਂ ਸਮਝ ਨਹੀਂ ਲੱਗਦੀ ਵਿਚਾਰਿਆਂ ਦੀ ਜ਼ਿੰਦਗੀ। ਹੋ ਹੋ, ਹਲੇ ਕੱਲ ਨੂੰ ਵੀ ਵਲੌਗ ਇੱਥੋਂ ਹੀ ਆਊ ਹਨਾ?
ਹਾਂ, ਕਰ ਲੂੰਗਾ।
ਆਪਾਂ ਫੇਰ ਜਾਵਾਂਗੇ ਬਾਹਰ, ਖੇਤਾਂ ਖੂਤਾਂ ਚ ਘੁੰਮ ਕੇ ਆਵਾਂਗੇ। ਆਪਾਂ ਪੱਕਾ ਘੁੰਮਣ ਚੱਲਾਂਗੇ ਪੇਪਰਾਂ ਤੋਂ ਬਾਅਦ।
ਮੰਮਾ ਨੂੰ ਮੈਂ ਕਿਹਾ ਮੈਨੂੰ
ਆਪਾਂ ਘੁੰਮ ਕੇ ਆਵਾਂਗੇ। ਮੈਂ ਤਾਂ ਆਪ ਥੱਕ ਗਈ ਬੈਠ ਬੈਠ ਕੇ।
ਤੇ ਤੂੰ ਨਾ
ਹਾਏ, ਮੇਰੇ ਵਾਲਾਂ ਦਾ ਵੀ ਕੀ ਬਣ ਗਿਆ, ਬਲੁੰਦਰੀਆਂ ਦਾ।
ਤੇ ਤੂੰ ਨਾਮ ਲੈ ਕੇ ਕਹੀ ਨਾ, ਇੱਕ ਹੀ ਚੀਜ਼ ਕਰਾਉਣੀ ਹੈ ਨਾ ਐਤਕੀ ਸਾਡੇ ਫੰਕਸ਼ਨ ਕਰਾਉਣਾ ਨਾ ਲੈਕਚਰ, ਕੁਛ ਨਹੀਂ ਕਰਾਉਣਾ।
ਕਿਉਂ, ਫੰਕਸ਼ਨ ਕਰਵਾਉਣਾ ਨਹੀਂ?
ਨਾ, ਬਸ ਇੱਕ ਹੀ ਚੀਜ਼ ਕਰਾਉਣੀ ਆ ਤੇ ਮੈਨੂੰ ਤੇ ਤੇ ਮੈਨੂੰ ਮਾਂ ਨਹੀਂ।
ਅੱਜ ਮੈਂ ਚੀਰਮੀ ਕੱਢੀ ਹੋਈ ਆ।
ਅੱਜ ਅੱਜ ਤੇ ਦੇਖੀ ਤੇ ਹਾਲ ਕੀ ਕਰਤਾ, ਖਾ ਦੂੰਗਾ ਮੈਂ ਤੈਨੂੰ ਕੱਚੀ।
ਸ਼ੈਨਿੰਗ ਤਾਂ ਹੈਗੀ ਆ ਨਾ ਮੇਰੇ ਵਾਲਾਂ ਦੇ ਵਿੱਚ।
ਪਾਣੀ ਦਾ ਨਹੀਂ।
ਵਾਲੀ ਆ, ਆ ਦੇ ਤਾਂ ਲੈ।
ਮੈਂ ਤੇ ਮਜ਼ਾਕ ਕਰਦੇ।
ਸੋਹਣੇ ਤਾਂ ਸਾਨੂੰ ਰੱਬ ਨੇ ਬਣਾ ਕੇ ਭੇਜਿਆ ਹੋਇਆ।
ਮੰਮੀ ਆਪਣੀ ਮੰਮੀ ਪਾਰ ਦਿਖਾਈ ਆਪਣੀ ਛੋਟੇ ਜਿਹੀ ਪਾਰ
ਸੋਹਣੇ ਤਾਂ ਅਸੀਂ ਹੈਗੇ ਆ, ਕੋਈ ਸ਼ੱਕ ਨਹੀਂਗਾ, ਕੋਈ ਸ਼ੱਕ ਨਹੀਂ।
ਆਪਣੀ ਛੋਟੀ ਜਿਹੀ ਗੁੱਤ ਦਿਖਾਈ।
ਛੋਟੀ ਜਿਹੀ ਗੁੱਤ ਦਾ ਮੈਂ ਕੀ ਕਰਾਂ, ਟੁੱਟ ਗਏ ਵਾਲ। ਹੁਣ ਜ਼ਿਆਦਾ ਟੁੱਟਿਆ, ਜਦੋਂ ਹੁਣ ਮੈਨੂੰ ਆਹ ਲੀਵਰ ਦੀ ਪ੍ਰੋਬਲਮ ਆਈ ਨਾ, ਉਦੋਂ ਮੇਰੇ ਸਾਰੇ ਵਾਲ ਝੜੇ ਆ।
ਕਿੰਨੇ ਕੱਟ ਖਾਈ।